ਜਿੱਤਾਂ ਹਾਰਾਂ। ਦੋਸਤੋ, ਮੇਰੀ ਰਚਨਾ ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਜ਼ਰੂਰ ਕਰਿਓ। ਕਈ ਕੁਰਸੀ ਖਾਤਰ ਲੜਦੇ, ਰੱਖਦੇ ਜਿੱਤਾਂ ਹਾਰਾਂ ਦਾ ਸ਼ੌਂਕ। ਕਈ ਕੁਰਸੀ ਖਾਤਰ ਲੜਦੇ, ਰੱਖਦੇ ਜਿੱਤਾਂ ਹਾਰਾਂ ਦਾ ਸ਼ੌਂਕ। ਭਰਾਵਾਂ ਵਰਗੇ ਹੁੰਦੇ ਨੇ ਮਿੱਤਰ, ਕਈਆਂ ਨੂੰ ਯਾਰਾਂ ਦਾ ਸ਼ੌਂਕ। ਕਈ ਨੀਵੇਂ ਹੋ ਕੇ ਰਹਿੰਦੇ ਤੇਰੀ ਰਜ਼ਾ ਵਿੱਚ ਬਾਬਾ ਨਾਨਕਾ। ਕਈ ਨੀਵੇਂ ਹੋ ਕੇ ਰਹਿੰਦੇ ਤੇਰੀ ਰਜ਼ਾ ਵਿੱਚ ਬਾਬਾ ਨਾਨਕਾ। ਨਾ ਕਿਸੇ ਨੂੰ ਨਫ਼ਰਤ ਕਰਨ, ਨਾ ਬਹੁਤਾ ਪਿਆਰਾਂ ਦਾ ਸ਼ੌਂਕ। ਕਈ ਸੁੱਖ ਮੰਗਦੇ ਨੇ ਵਸਦਾ ਰਹੇ ਸੋਹਣਾ ਪੰਜਾਬ ਸਾਡਾ। ਕਈ ਸੁੱਖ ਮੰਗਦੇ ਨੇ ਵਸਦਾ ਰਹੇ ਸੋਹਣਾ ਪੰਜਾਬ ਸਾਡਾ। ਬਚੋ ਨਸ਼ਿਆਂ ਤੋਂ ਪੰਜਾਬੀਓ, ਨਾ ਰੱਖੋ ਹਥਿਆਰਾਂ ਦਾ ਸ਼ੌਂਕ। ਜਦ ਵੀ ਦੇਸ਼ ਤੇ ਸੰਕਟ ਆਇਆ ਕੁਦਰਤੀ ਆਫਤਾਂ ਕਾਰਨ, ਜਦ ਵੀ ਦੇਸ਼ ਤੇ ਸੰਕਟ ਆਇਆ ਕੁਦਰਤੀ ਆਫਤਾਂ ਕਾਰਨ, ਭੁੱਖਿਆਂ ਤਾਈਂ ਲੰਗਰ ਛਕਾਉਣਾ ਸਿੰਘ ਸਰਦਾਰਾਂ ਦਾ ਸ਼ੌਂਕ। ਘਾਟ ਨਹੀਂ ਜੱਗ ਤੇ ਅੱਜ ਵੀ ਦੋਗਲੇ ਜਿਹੇ ਬੇਈਮਾਨਾਂ ਦੀ, ਘਾਟ ਨਹੀਂ ਜੱਗ ਤੇ ਅੱਜ ਵੀ ਦੋਗਲੇ ਜਿਹੇ ਬੇਈਮਾਨਾਂ ਦੀ, ਭੇਤ ਲੈ ਕੇ ਜੜ੍ਹਾਂ ਕੱਟਦੇ, ਦਗਾ ਕਮਾਉਣਾ ਗੱਦਾਰਾਂ ਦਾ ਸ਼ੌਂਕ। ਭਾਈਚਾਰਾ ਪਾੜ ਦਿੰਦੇ ਚੌਧਰਾਂ ਦੇ ਭੁੱਖੇ ਜਸਵਿੰਦਰ ਮੀਤ, ਭਾਈਚਾਰਾ ਪਾੜ ਦਿੰਦੇ ਚੌਧਰਾਂ ਦੇ ਭੁੱਖੇ ਜਸਵਿੰਦਰ ਮੀਤ, ਫਿਰ ਵੀ ਸਮਾਜ ਸੇਵੀ ਅਖਵਾਉਣਾ ਚੌਧਰਦਾਰਾਂ ਦਾ ਸ਼ੌਂਕ। ਮੂੰਹ ਮੋੜ ਦਿੱਤਾ ਜਦ ਜਦ ਵੀ ਚੜ੍ਹ ਕੇ ਆਏ ਵੈਰੀਆਂ ਦਾ, ਮੂੰਹ ਮੋੜ ਦਿੱਤਾ ਜਦ ਜਦ ਵੀ ਚੜ੍ਹ ਕੇ ਆਏ ਵੈਰੀਆਂ ਦਾ, ਖਤਮ ਨਹੀਂ ਹੋਏ ਯੋਧੇ ਸਿੱਖ ਕੌਮ ਨੂੰ ਹੈ ਤਲਵਾਰਾਂ ਦਾ ਸ਼ੌਂਕ। ਖਤਮ ਨਹੀਂ ਹੋਏ ਯੋਧੇ ਸਿੱਖ ਕੌਮ ਨੂੰ ਹੈ ਤਲਵਾਰਾਂ ਦਾ ਸ਼ੌਂਕ।